ਬਿਆਸ ਦਰਿਆ 'ਚ ਪਾਣੀ ਦਾ ਪੱਧਰ ਵਧਣ ਕਾਰਨ ਬੀਤੀ ਰਾਤ ਪਿੰਡ ਧੂੰਦਾ ਨਜ਼ਦੀਕ ਬੰਨ੍ਹ ਟੁੱਟ ਗਿਆ, ਜਿਸ ਤੇ ਪਿੰਡ ਦੀ ਸੰਗਤ ਨੇ ਬੜੀ ਜਦੋਜਹਿਦ ਨਾਲ ਆਰਜੀ ਬੰਨ੍ਹ ਬਣਾ ਕੇ ਫਸਲਾਂ ਨੂੰ ਬਚਾਇਆ। ਇਸ ਸੰਬੰਧੀ ਪਿੰਡ ਧੂੰਦਾ ਦੀ ਸੰਗਤ ਦੀ ਅਪੀਲ ਤੇ ਸਾਬਕਾ ਕਾਂਗਰਸੀ ਵਿਧਾਇਕ ਰਮਨਜੀਤ ਸਿੰਘ ਸਿੱਕੀ ਦੀ ਟੀਮ, ਜਿਸ ਵਿੱਚ ਉਹਨਾਂ ਦੇ ਪੀਏ ਰਣਜੀਤ ਸਿੰਘ ਪਵਾਰ ਤੇ ਹੋਰਨਾਂ ਨੇ ਮੌਕੇ ਤੇ ਪਹੁੰਚ ਕੇ ਟੁੱਟੇ ਬੰਨ੍ਹ ਦਾ ਜਾਇਜ਼ਾ ਲਿਆ ਅਤੇ ਪਿੰਡ ਵਾਸੀਆਂ ਨੂੰ ਹਰ ਸੰਭਵ ਸਹਾਇਤਾ ਦੇਣ ਦਾ ਭਰੋਸਾ ਦਿੱਤਾ। Bureau reports, Fateh time channel. ਹਾਂਜੀ ਪਵਾਰ ਸਾਹਿਬ, ਅੱਜ ਤੁਸੀਂ ਇੱਥੇ ਅ, ਪਿੰਡ ਧੂੰਦਾ ਵਿਖੇ ਆਏ ਜੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਥੇ ਨਾ ਆ ਜੋ ਸਾਹਮਣੇ ਤੁਸੀਂ ਅੱਗੇ ਦੇਖਿਆ ਹੈਗਾ ਆ ਦਰਿਆ ਦਾ ਜੋ ਮੂੰਹ ਸੀ ਪਹਿਲਾਂ ਪਰਲੀ ਸਾਈਡ ਨੂੰ ਸੀ, ਇਹ ਸਾਰਾ ਘੁੰਮ ਕੇ ਇੱਧਰਲੀ ਸਾਈਡ ਨੂੰ ਹੋ ਗਿਆ, ਜਿੱਥੇ ਧੂੰਦਾ ਤੇ ਮਾਣਕ ਦੇਕੇ ਦਾ ਘੱਟ ਤੋਂ ਘੱਟ ਵੀ ਜਿੱਦਾਂ ਪਿੰਡ ਵਾਸੀਆਂ ਨੇ ਦੱਸਿਆ ਕਿ ਛੇ ਸੌ ਸਾਢੇ ਛੇ ਸੌ ਏਕੜ ਝੋਨੇ ਦਾ ਹੈ, ਜੋ ਪਹਿਲਾਂ ਬਚਿਆ ਸੀ ਇੱਧਰਲੀ ਸਾਈਡ। ਹੁਣ ਪਾਣੀ ਦਾ ਸਾਰਾ ਵਹਾਅ ਇੱਧਰਲੀ ਸਾਈਡ ਨੂੰ ਹੋ ਗਿਆ ਤੇ ਇੱਥੋਂ ਅੱਗੇ ਆਪਾਂ ਦੇਖਿਆ ਉੱਥੋਂ ਟੁੱਟ ਗਿਆ ਜੀ, ਜਿੱਥੇ ਇਹਨਾਂ ਨੇ ਰਾਤ ਸਾਨੂੰ ਸਾਡੇ ਸਰਪੰਚ ਸਾਹਿਬ ਦੇ ਬੇਟੇ ਵੀਰ ਪਰਮਿੰਦਰ ਸਿੰਘ ਜੀ ਪੰਮਾ, ਇਹਨਾਂ ਨੇ ਫੋਨ ਤੇ ਗੱਲ ਕੀਤੀ ਐਮ ਐਲ ਏ ਸਾਹਿਬ ਦੇ ਨਾਲ, ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਉਹਨਾਂ ਦੇ ਨਾਲ। ਉੱਥੋਂ ਸਾਨੂੰ ਪਤਾ ਲੱਗਾ ਕਿ ਪਿੰਡ ਦਾ ਬੰਨ੍ਹ ਇੱਥੋਂ ਟੁੱਟ ਗਿਆ ਹੈਗਾ ਤੇ ਜਿਹਦੇ ਨਾਲ ਕਾਫੀ ਵੱਡਾ ਨੁਕਸਾਨ ਹੋ ਹੋਣ ਜਾ ਰਿਹਾ ਹੈਗਾ ਅੱਗੇ। ਉਹ ਤੋਂ ਬਾਅਦ ਅਸੀਂ ਇਹਨਾਂ ਦੇ ਨਾਲ ਫੋਨ ਤੇ ਟੱਚ 'ਚ ਰਹੇ, ਐਮ ਐਲ ਏ ਸਾਹਿਬ ਦੀ ਇਹਨਾਂ ਦੇ ਨਾਲ ਗੱਲ ਹੋਈ। ਅਸੀਂ ਇਹਨਾਂ ਨੂੰ ਇਹ ਪੁੱਛਿਆ ਕਿ ਦੱਸੋ ਹੁਣ ਆਪਾਂ ਉੱਥੇ ਕੀ ਕਰ ਸਕਦੇ ਹੈਗੇ। ਇਹਨਾਂ ਨੇ ਕਿਹਾ ਜੀ ਕਿ ਸਭ ਤੋਂ ਪਹਿਲਾਂ ਇੱਥੇ ਆਪਾਂ ਪੋਕਲੈਨ ਦੇ ਨਾਲ ਉਹਨੂੰ ਰੋਕੀਏ ਕਿ ਜਿਹੜਾ ਮੂੰਹ ਉੱਥੋਂ ਟੁੱਟ ਗਿਆ, ਨਾ ਵੀਡੀਓ ਵੀ ਭੇਜੀਆਂ ਸਾਨੂੰ ਕਿ ਉਹਨੂੰ ਅੱਗੋਂ ਰੋਕਾਂਗੇ ਤੇ ਫਿਰ ਇਹ ਝੋਨੇ ਦਾ ਥੋੜ੍ਹਾ ਬੜਾ ਬਚਾਅ ਹੋ ਸਕਦਾ। ਪਰ ਜਿੱਦਾਂ ਇੱਥੇ ਹੁਣ ਮੌਕੇ 'ਤੇ ਆਣ ਕੇ ਦੇਖਿਆ ਹੈਗਾ ਕਿ ਜਿੰਨਾ ਕੁ ਇਹਨਾਂ ਤੋਂ ਵੱਜਾ ਹੋਣਾ ਉਹਦੇ ਹਿਸਾਬ ਨਾਲ ਲੱਗਦਾ ਨਹੀਂ ਕਿ ਜਿੰਨਾ ਪਾਣੀ ਤੇਜ਼ ਆ, ਵੀਡੀਓ ਦੇ ਵਿੱਚ ਵੀ ਜਾਂ ਹੁਣ ਵੀ ਖਲੋਤਿਆਂ ਦੇਖ ਰਹੇ ਆ ਢਿੱਗਾਂ ਡਿੱਗੀ ਜਾ ਰਹੀਆਂ ਤੇ ਬਿਲਕੁਲ ਡੇਢ ਦੋ ਫੁੱਟ ਦੀ ਅੱਗੋਂ ਲ- ਲੰਮੀ ਦਸ ਕੁ ਫੁੱਟ ਲੰਮੀ ਬਚੀ ਆ ਅ, ਮਿੱਟੀ ਦੀ ਜਿਹੜੀ ਢਿੱਗ ਲੱਗੀ ਹੋਈ ਹੈ। ਜਦੋਂ ਉਹ ਡਿੱਗ ਪਈ ਜਿੰਨਾ ਪਾਣੀ ਤੇਜ਼ ਆ ਤੇ ਫਿਰ ਸਾਰਾ ਹੀ ਮੇਰੇ ਹਿਸਾਬ ਨਾਲ ਪੰਜ ਛੇ ਸੌ ਏਕੜ ਨੂੰ ਪਾਣੀ ਜਿੱਦਾਂ ਅੱਗੇ ਰਾਤ ਫਿਰ ਗਿਆ ਉੱਦਾਂ ਹੀ ਉਹਨੇ, ਕਿਉਂਕਿ ਜਿਹੜਾ ਬੱਝਾ ਹੁਣ ਰਾਤ ਟੈਂਪਰੇਰੀ ਤੌਰ ਤੇ ਬੱਝਾ ਆ, ਉਹਨੇ ਰੋਕ ਕਰਨੀ ਨਹੀਂ ਜਿੰਨਾ ਪਾਣੀ ਤੇਜ਼ ਹੈਗਾ। ਇਹਨਾਂ ਵੱਲੋਂ ਸਾਨੂੰ ਹੁਕਮ ਹੋਇਆ ਤੇ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਵੱਲੋਂ ਸਾਨੂੰ ਫੋਨ ਆਇਆ। ਉਹਨਾਂ ਨੇ ਕਿਹਾ ਕਿ ਰਾਤ ਉਹ ਵੀ ਇਹਨਾਂ ਦੇ ਨਾਲ ਪੰਮੇ ਵੀਰ ਉਹਨਾਂ ਦੇ ਨਾਲ ਫੋਨ ਤੇ ਟੱਚ 'ਚ ਰਹੇ। ਉਹਨਾਂ ਸਾਨੂੰ ਭੇਜਿਆ ਕਿ ਉੱਥੇ ਜਾ ਕੇ ਦੇਖੀਏ ਆਪਾਂ ਹਾਲਾਤ ਕੀ ਆ, ਕਿੱਦਾਂ ਇਹਨੂੰ ਰੋਕ ਸਕਦੇ ਹੈਗੇ ਆ। ਤੇ ਇਹਨਾਂ ਨੂੰ ਪੁੱਛਿਆ ਇੱਥੇ ਆਣ ਕੇ ਇਹਦੇ ਨਾਲ ਹੁਣ ਪੋਕਲੈਨ ਚੱਲਣੀ ਆ ਜਾਂ ਤੋੜੇ ਚੱਲਣੇ ਆ ਜਾਂ ਉਹ ਜਿਹੜੇ ਵੱਡੇ ਬੈਗ ਮਿਲਦੇ ਹੈਗੇ ਆ, ਬੈਗਾਂ ਦੇ ਵਿੱਚ ਮਿੱਟੀ ਪਾ ਕੇ ਤੋੜਿਆਂ 'ਚ ਪਾ ਕੇ ਪੋਕਲੈਨ ਦੇ ਨਾਲ ਪਾ ਕੇ ਤੇ ਇਹਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਤੇ ਸਰਦਾਰ ਰਮਨਜੀਤ ਸਿੰਘ ਸਿੱਕੀ ਦੀ ਸਮੁੱਚੀ ਟੀਮ ਤੇ ਉਹ ਆਪ ਇੱਥੇ ਪਿੰਡ ਵਾਸੀਆਂ ਦੇ ਨਾਲ ਖੜ੍ਹੇ ਆ। ਜਿਹੜੀ ਚੀਜ਼ ਦੀ ਵੀ ਇਹਨਾਂ ਨੂੰ ਜ਼ਰੂਰਤ ਹੈ, ਜਿੱਦਾਂ ਹੁਣ ਮੌਕੇ 'ਤੇ ਇਹਨਾਂ ਨੂੰ ਇਸ ਟਾਈਮ 'ਤੇ ਚਾਹੀਦੇ ਤੋੜੇ ਤੇ ਡੀਜ਼ਲ, ਇਹਨਾਂ ਨੂੰ ਕਹਿ ਤਾ ਕਿ ਤੁਸੀਂ ਮਸ਼ੀਨ ਲਿਆ ਕੇ ਲਾਓ ਤੇ ਮਿੱਟੀ ਪਾਉਣੀ ਸ਼ੁਰੂ ਕਰੋ, ਡੀਜ਼ਲ ਅਸੀਂ ਤੁਹਾਨੂੰ ਹੁਣੇ ਮੁਹੱਈਆ ਕਰਵਾ ਕੇ ਦਿੰਦੇ ਹਾਂ। ਆਪਾਂ ਨੂੰ ਰੋਕੀਏ ਸਹੀ, ਜੇ ਇਹਨਾਂ ਦੀ ਆਪਾਂ ਇਸ ਮੁਸੀਬਤ ਦੇ ਵਿੱਚ ਬਾਂਹ ਫੜਾਂਗੇ, ਜੇ ਆਪਾਂ ਨੂੰ ਲੱਗਦਾ ਕਿ ਸਾਡੀ ਕੋਸ਼ਿਸ਼ ਦੇ ਨਾਲ ਇਹ ਰੁਕ ਸਕਦਾ ਤੇ ਪੂਰੀ ਕੋਸ਼ਿਸ਼ ਕਰਾਂਗੇ। ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਨਾਲ ਜਿੱਥੇ ਵੀ ਇਹ ਕਹਿਣਗੇ ਇੱਥੇ ਬੰਨ੍ਹ 'ਤੇ ਖਲੋਤੇ ਹਾਂ, ਜਿਹੜੀ ਜਿਹੜੀ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਹੋਈ ਲਿਆ ਕੇ ਦੇਵਾਂਗੇ। ਤਕੜੇ ਹੋ ਕੇ ਬੰਨ੍ਹ ਲੈਣ, ਜੇ ਰੁਕ ਸਕਦਾ ਹੋਵੇ ਤਾਂ ਆਪਾਂ ਇਹ ਨੁਕਸਾਨ ਹੋਣ ਤੋਂ ਰੋਕੀਏ।
ਮੌਜੂਦਾ ਸਰਕਾਰ ਦਾ ਜਿਹੜਾ ਆ ਇਸ ਸਮੇਂ ਤੁਸੀਂ ਕੀ ਸਮਝਦੇ ਜੇ, ਤੇ ਆਪਦੀ ਜ਼ਿੰਮੇਵਾਰੀ ਪ੍ਰਤੀ ਉਹਨਾਂ ਦਾ ਕੀ ਝੁਕਾਅ ਹੈ?
ਦੇਖੋ ਜੀ, ਮੌਜੂਦਾ ਸਰਕਾਰ ਇਸ ਟਾਈਮ 'ਤੇ ਮੇਰੇ ਹਿਸਾਬ ਨਾਲ ਜਿੱਥੇ ਜਿੱਥੋਂ ਇਹ ਨੁਕਸਾਨ ਹੋਣਾ ਸ਼ੁਰੂ ਹੋਇਆ ਪਿੰਡ ਤੋਂ ਡੇਢ ਦੋ ਕਿਲੋਮੀਟਰ ਅੱਗੇ, ਇੱਥੋਂ ਤੱਕ ਹੁਣ ਤੱਕ ਮੌਜੂਦਾ ਸਰਕਾਰ ਦਾ ਨਾ ਕੋਈ ਪ੍ਰਸ਼ਾਸਨ ਅਧਿਕਾਰੀ, ਨਾ ਮੌਜੂਦਾ ਸਰਕਾਰ ਦਾ ਐਮ ਐਲ ਏ, ਨਾ ਕੋਈ ਵੀ ਸਰਕਾਰੀ ਇਹਨਾਂ ਦਾ ਅਫਸਰ ਇੱਥੋਂ ਤੱਕ ਨਹੀਂ ਪਹੁੰਚਿਆ ਇਹਨਾਂ ਦੀ ਸਾਰ ਲੈਣ ਵਾਸਤੇ। ਸਿਰਫ ਤੇ ਸਿਰਫ ਪਿੱਛੇ ਲੈਵਲ 'ਤੇ ਹੀ ਮਤਲਬ ਕਿ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਚਲੋ ਦਿੱਤੀਆਂ, ਪਰ ਉਹ ਫੋਟੋਆਂ ਲੈਵਲ ਤੱਕ ਦੀ ਰਹਿ ਗਈ ਆ। ਸਰਕਾਰ ਫੋਟੋਆਂ ਖਿਚਾ ਕੇ ਪਿੱਛੇ ਮੁੜ ਗਿਆ। ਜੇ ਗਰਾਊਂਡ ਲੈਵਲ 'ਤੇ ਕੀ ਹੈਗਾ? ਜੇ ਜਿਹੜਾ ਚਲੋ ਆਹ ਤਾਂ ਆਪਾਂ ਮੰਨ ਲਿਆ ਜਿਹੜਾ ਦਰਿਆ ਦੇ ਵਿੱਚ ਹੈਗਾ, ਜਿਹੜੇ ਬਾਰਿਸ਼ਾਂ ਦੇ ਨਾਲ ਪਿੰਡਾਂ 'ਚ ਨੁਕਸਾਨ ਹੋਏ ਆ, ਉਹ ਕੁਦਰਤੀ ਮਾਰ ਆ, ਪਰ ਜਿਹੜਾ ਦਰਿਆ ਦਾ ਇਹ ਇਹਨੂੰ ਆਪਾਂ ਕੁਦਰਤੀ ਮਾਰ ਘੱਟ ਅਤੇ ਮਿੱਥੀ ਸਾਜ਼ਿਸ਼ ਜ਼ਿਆਦਾ ਕਹਿ ਸਕਦੇ ਹਾਂ, ਕਿਉਂਕਿ ਸਰਕਾਰ ਦੀਆਂ ਨਾਕਾਮੀਆਂ। ਜਦੋਂ ਵੀ ਕੋਈ ਪੰਜਾਬ ਸਰਕਾਰ ਆ, ਜਦੋਂ ਵੀ ਕੋਈ ਮੁਸ਼ਕਲ ਜਾਂ ਮੁਸੀਬਤ ਪੰਜਾਬ 'ਤੇ ਪੈਂਦੀ ਹੈ ਜਾਂ ਸਰਹੱਦੀ ਏਰੀਏ 'ਚ ਕੋਈ ਵਾਰਦਾਤ ਹੋਣ ਲੱਗਦੀ ਹੈ ਜਾਂ ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਕੋਈ ਵਾਰਦਾਤ ਹੁੰਦੀ ਹੈ, ਤਾਂ ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਕਿ ਇਹ ਸਰਕਾਰ ਸੁੱਤੀ, ਇਹਨਾਂ ਨੂੰ ਪਾਣੀ ਦਾ ਪਹਿਲਾਂ ਨਹੀਂ ਪਤਾ। ਇਹ ਪੁਖਤਾ ਪ੍ਰਬੰਧ ਹੋ ਸਕਦੇ ਸਨ ਇੱਥੇ, ਜਿੱਥੇ ਹੁਣ ਲੱਗਦਾ ਕਿ ਇੱਧਰੋਂ ਪਾਣੀ ਦਾ ਵਹਾਅ ਇਹਨੂੰ ਜ਼ਿਆਦਾ ਤੇਜ਼ ਸੀ, ਇਹ ਟੁੱਟ ਸਕਦਾ ਸੀ, ਉੱਥੇ ਕਿਉਂ ਨਹੀਂ ਪਹਿਲਾਂ ਪ੍ਰਬੰਧ ਕੀਤੇ ਗਏ? ਅੱਗੇ ਵੀ ਪਹਿਲਾਂ ਇੱਥੇ ਦੱਸਿਆ, ਪਿਛਲੀ ਵਾਰ ਵੀ ਦੋ ਹਜ਼ਾਰ ਤੇਈ ਦੇ ਵਿੱਚ ਇੱਥੋਂ ਬੰਨ੍ਹ ਟੁੱਟਾ, ਸ ਉਦੋਂ ਵੀ ਸਰਕਾਰ ਨਹੀਂ ਇੱਥੇ ਪਹੁੰਚੀ। ਆ ਸੱਜਣ ਸਾਰੇ ਮੇਰੇ ਕੋਲ ਖਲੋਤੇ ਆ ਪਿੰਡ ਦੇ। ਉਦੋਂ ਵੀ ਸਿਰਫ ਤੇ ਸਿਰਫ ਸੰਪਰਦਾਵਾਂ, ਕਾਰ ਸੇਵਾ ਵਾਲੇ ਮਹਾਂ ਮਹਾਂਪੁਰਸ਼ ਤੇ ਜਾਂ ਸਰਦਾਰ ਰਮਨਜੀਤ ਸਿੰਘ ਸਿੱਕੀ ਉਹਨਾਂ ਨੇ ਮੋਰਚਾ ਲਾਇਆ ਸੀ। ਧੂੰਦੇ ਤੋਂ ਲੈ ਕੇ ਤੇ ਉਹ ਚੰਬੇ ਢਾਏ ਤੱਕ ਘੱਟ ਤੋਂ ਘੱਟ ਬਾਰਾਂ ਚੌਦਾਂ ਪਿੰਡ ਸੀ ਜਿੱਥੇ ਲਗਾਤਾਰ ਨਿਰੰਤਰ ਡੀਜ਼ਲ, ਤੋੜੇ, ਤਾਰ ਜਾਲ ਬੰਨ੍ਹਣ ਵਾਲੀਆਂ ਸੇਵਾਵਾਂ ਚੱਲਦੀਆਂ ਰਹੀਆਂ। ਤੇ ਇਹ ਹਲਕਾ ਜਿਹੜਾ ਇਹ ਸਰਦਾਰ ਰਮਨਜੀਤ ਸਿੰਘ ਸਿੱਕੀ ਦਾ ਆਪਣਾ ਪਰਿਵਾਰ ਆ, ਕਿਉਂਕਿ ਉਹ ਦਰਦ ਸਮਝਦੇ ਆ ਇਹਨਾਂ ਦਾ। ਉਹਨਾਂ ਨੇ ਖੇਤੀ ਕਰਨ ਵਾਲੇ ਉਹ ਇਨਸਾਨ ਆ, ਉਹਨਾਂ ਨੂੰ ਪਤਾ ਕਿ ਇਹਨਾਂ ਨੂੰ ਇਸ ਟਾਈਮ 'ਤੇ ਕੀ ਮੁਸ਼ਕਲ ਹੈ। ਪਹਿਲਾਂ ਵੀ ਇਹਨਾਂ ਦੇ ਨਾਲ ਉਹ ਖੜ੍ਹੇ ਆ ਤੇ ਅੱਜ ਵੀ ਉਹ ਇਹਨਾਂ ਦੇ ਨਾਲ ਖੜ੍ਹੇ ਆ। ਜਿੱਥੇ ਵੀ ਇਹ ਧੂੰਦਾ ਪਿੰਡ ਹੋਇਆ, ਇਹ ਤੋਂ ਲੈ ਕੇ ਅੱਗੇ ਤੱਕ ਦਸ ਬਾਰਾਂ ਪਿੰਡ, ਜਿੱਥੇ ਵੀ ਉਹ ਕਿਸੇ ਵੀ ਇੱਦਾਂ ਦੀ ਕੋਈ ਮੁਸ਼ਕਲ ਅੱਗੇ ਵੱਧਦੀ ਹੈ ਤੇ ਸਰਦਾਰ ਸਿੱਕੀ ਦੀ ਟੀਮ ਤੇ ਉਹ ਆਪ ਅਗਾੜੀ ਖੜ੍ਹੇ ਆ। ਜਿਹੜੀਆਂ ਜਿਹੜੀਆਂ ਵੀ ਚੀਜ਼ਾਂ ਦੀ ਜ਼ਰੂਰਤ ਹੋਊ, ਅਸੀਂ ਤਕੜੇ ਹੋ ਕੇ ਇਹਨਾਂ ਦੇ ਨਾਲ ਕਰਾਂ ਕੋਸ਼ਿਸ਼ ਕਰਾਂਗੇ ਕਿ ਆਪਣੇ ਹਲਕੇ ਦੇ ਇਹਨਾਂ ਮੰਡ ਜਿਹੜਾ ਮਾਰਿਆ ਗਿਆ, ਜਿਹੜੇ ਪਿੰਡ ਬਰਬਾਦੀ ਦੇ ਰਾਹ 'ਤੇ ਖਲੋਤੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ, ਪੂਰਾ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ ਜੀ।
ਹਾਂਜੀ ਵੀਰ ਜੀ, ਕੀ ਤੁਹਾਡਾ ਨਾਮ?
ਮੇਰਾ ਨਾਮ ਪਰਮਿੰਦਰ ਸਿੰਘ ਪੰਮਾ ਤੇ ਧੂੰਦਾ ਜੀ।
ਪਿੰਡ ਕਿਹੜਾ ਜੀ? ਕੀ ਸਮੱਸਿਆ ਅੱਜ ਤੁਸੀਂ ਗੱਲ ਕਰ?
ਸਮੱਸਿਆ ਵੀ ਵੇਖੋ ਜੀ, ਅੱਜ ਤੋਂ ਡੇਢ ਮਹੀਨਾ ਹੋ ਗਿਆ ਪਾਣੀ ਆਏ ਨੂੰ, ਤੇ ਸਾਡੀ ਸੰਗਤ ਭੈਣਾਂ ਦੀ, ਧੂੰਦੇ ਦੀ ਮਣਕ ਦੇ ਕੇ ਨਾਲ ਹੀ ਆਪ ਲਾ ਕੇ ਕੰਮ ਕਰੀ ਜਾ ਰਹੇ, ਜਾਂ ਬਾਬਾ ਜੀ ਦਾ ਬਹੁਤ ਸਹਿਯੋਗ ਆ ਭੂਰੀ ਵਾਲਿਆਂ ਦਾ, ਤੇ ਇੱਥੇ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਹਾਂ, ਪਿੰਡ ਦੇ ਵਿੱਚ ਆਇਆ ਐਮ ਐਲ ਏ ਸਾਹਿਬ, ਨਾਲ ਦੂਜੇ ਮੰਤਰੀ ਸੀ ਦੋ, ਇੱਕ ਭੁੱਲਰ ਤੇ ਇੱਕ ਜੰਡਿਆਲੇ ਵਾਲਾ I T O, ਕੀ ਨਾਂ ਉਹਦਾ, ਤੇ ਉੱਥੇ ਨਿਆਣੇ ਨੂਣੇ ਖੜਵਾ ਕੇ ਮੁੜ ਗਏ ਆ। ਤੇ ਜੜ ਗਈ ਮੈਂ ਤਾਂ ਲਾਲਜੀਤ ਭੁੱਲਰ ਸਾਹਿਬ ਨੂੰ ਕਹੂੰਗਾ ਵੀ ਉੱਥੇ ਆਪਣੇ ਹਲਕੇ ਪ- ਪਿੰਡ ਟੰਗੀ ਫਿਰਦਾ, ਤੋੜੇ ਚੁੱਕੀ ਫਿਰਦਾ, ਇੱਥੇ ਆਣ ਕੇ ਦੇਖ ਲੈ ਕੀ ਗੱਲ ਆ। ਇਹ ਵੀ ਤੇ ਤੇਰੇ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ, ਇੱਥੇ ਕੀ ਸਾਨੂੰ ਲੋੜ ਆ? ਨਾ ਡੀ ਸੀ, ਨਾ ਏ ਡੀ ਸੀ, ਨਾ ਕੋਈ ਤਹਿਸੀਲਦਾਰ। ਢਾਹ ਲੱਗੀ ਬਹੁਤ ਜ਼ਿਆਦੀ। ਇਹ ਤਾਂ ਅਸੀਂ ਆਪਣੇ ਲੈਵਲ 'ਤੇ ਹੀ ਜੇਬਾਂ 'ਚੋਂ ਪੈਸੇ ਕੱਢ ਕੇ ਧਿਆਨ ਕੇ ਕਰਨਾ ਆ। ਹੁਣ ਰਾਤ ਦਾ ਇਹਨਾਂ ਨੂੰ ਰਮਨਜੀਤ ਸਿੱਕੀ ਭਾਈ ਉਹਨਾਂ ਨੂੰ ਕਿਹਾ ਸੀ, ਉਹਨਾਂ ਨੇ ਸਾਨੂੰ ਇਹ ਟੀਮ ਆਪਣੀ ਭੇਜੀ ਆ। ਇਹ ਸਾਨੂੰ ਹੁਣ ਕਹਿ ਰਹੇ ਵੀ ਜੋ ਸਹਿਯੋਗ ਤੁਹਾਡਾ ਅਸੀਂ ਕਰਾਂਗੇ, ਜਿੱਦਾਂ ਸਾਨੂੰ ਦੱਸ ਦਿਓ। ਤੇ ਕਰਨਾ ਵੀ ਚਾਹੀਦਾ ਹੁਣ, ਜਿਹੜੇ ਜੋ ਬਚਿਆ ਪੰਜ ਸੱਤ ਸੌ ਏਕੜ ਇਹ ਬਚਾ ਲੈਣਾ ਚਾਹੀਦਾ ਵਾ। ਤੇ ਪਰ ਮੈਨੂੰ ਲੱਗਦਾ ਨਹੀਂ ਵੀ ਜੇ ਇਸ ਹਿਸਾਬ ਨਾਲ ਇਹ ਹੈਗਾ ਵਾ ਵੀ ਨਹੀਂ ਬੰਨਣ ਦਾ ਕੋਈ ਹੱਲ ਹੈਗਾ, ਤੇ ਪਾਣੀ ਦੀ ਸਪੀਡ ਬਹੁਤ ਜ਼ਿਆਦਾ। ਹਾਂ, ਅੱਜ ਤੋਂ ਨਾ ਇੱਕੀ ਦੇ ਵਿੱਚ ਇੱਥੇ ਇੱਕ ਕਰੋੜ ਰੁਪਈਏ ਦਾ ਪੱਥਰ ਆਇਆ ਸੀ, ਜੋ ਕਿ ਸਾਡੇ ਪਿੰਡ ਦੇ ਵਿੱਚ ਡੈਂਪ ਹੋ ਗਿਆ ਆਣ ਕੇ, ਤਾਰ ਵੀ ਆ ਗਈ ਸੀ, ਟੈਂਡਰ ਵੀ ਹੋ ਗਿਆ ਸੀ। ਇਹਨਾਂ ਨੇ ਜੋ ਸਰਕਾਰ ਬਦਲੀ ਬਾਈ ਦੇ ਵਿੱਚ, ਇੱਕ ਨਰਵੈਲ ਸਿੰਘ ਸਾਡੇ ਆਮ ਆਦਮੀ ਪਾਰਟੀ ਦਾ ਸੀ, ਉਹਦਾ ਇੱਕ ਕਿੱਲਾ ਪੈਲੀ ਦਾ ਵਿੱਚ ਹੀ ਥੋੜ੍ਹਾ ਜਿਹਾ, ਉਹਦੇ ਕਰਕੇ ਲਾ ਕੇ ਧਰਨੇ ਲਾ ਕੇ ਦੂਜਾ ਤੀਜਾ ਸਾਰਾ ਹੀ ਉੱਥੋਂ ਨਾਲ ਹੀ ਮੁੜ ਕੇ ਸਰਕਾਰ ਬਦਲ ਗਈ ਅਤੇ ਉਹ ਪੱਥਰ ਚੁਕਾ ਕੇ ਇਹਨਾਂ ਨੇ ਗੋਇੰਦਵਾਲ ਸਾਹਿਬ ਭੇਜਤਾ। ਪਤਾ ਨਹੀਂ ਉਹ ਕਿਤੇ ਉੱਦਾਂ ਹੀ ਦੋ ਨੰਬਰ 'ਚ ਚੱਲ ਗਿਆ ਜਾਂ ਕਿੱਦਾਂ ਗਿਆ, ਇਹਦੇ ਬਾਰੇ ਤਾਂ ਮੈਨੂੰ ਹੁਣ ਪਤਾ ਨਹੀਂ ਆ। ਪੱਥਰ ਧੂੰਦੇ ਦਾ ਸਾਰਾ ਹੀ ਖੁਰਦ ਬੁਰਦ ਕਰਕੇ ਉੱਥੇ ਲਾ ਤਾ। ਜੇ ਉਹ ਪੱਥਰ ਇੱਕ ਕਰੋੜ ਰੁਪਈਏ ਦਾ ਸਾਡੇ ਲੱਗ ਜਾਂਦਾ, ਇੱਕ ਕਰੋੜ ਰੁਪਈਏ ਦਾ ਪੱਥਰ ਹੀ ਪੱਥਰ ਹੀ ਬਣਾ, ਕਰੋੜ ਖੰਡ ਤੇ ਲੇਬਰ ਵੀ ਲੱਗਣੀ ਸੀ ਉੱਤੇ। ਜੇ ਉਹ ਲੱਗ ਜਾਂਦਾ, ਇਹਨਾਂ ਸਾਰੀ ਆਪਣੀ ਕਾਂਗਰਸ ਪਾਰਟੀ ਦੇ ਸਹਿਯੋਗ ਨਾਲ ਸਾਨੂੰ ਇਹ ਆਇਆ ਸੀ, ਦੋ ਦੋ ਢਾਈ ਕਿਲੋਮੀਟਰ ਲੱਗਣਾ ਸੀ, ਅੱਜ ਸਾਡੇ ਆਹ ਹਾਲਤ ਨਾ ਹੁੰਦੇ। ਇਹ ਜਿਹੜੀਆਂ ਸਰਕਾਰਾਂ ਨਾ, ਇਹਨਾਂ ਦਾ ਤਾਂ ਫਰਜ਼ ਆ ਤੇ ਹੁਣ ਸਾਡੇ ਆ ਚੁਕਾ ਕੇ ਲੈ ਗਏ ਪਿੰਡ ਚੋਂ ਪੱਥਰ। ਮੈਂ ਹੁਣ ਇੰਨੀ ਗੱਲ ਕਰੂੰਗਾ ਵੀ ਜਿਹੜਾ ਪੱਥਰ ਗਿਆ ਨਾ ਪਿੰਡ ਚੋਂ, ਜਿੱਥੋਂ ਤੱਕ ਸਾਡੀ ਪਹੁੰਚ ਆ ਉਹਦਾ ਸਾਰਾ ਬਾਇਓਡਾਟਾ ਲੈ ਕੇ ਦੇਖਾਂਗੇ ਵੀ ਕੀ ਕਰਨ ਨੂੰ ਗਿਆ ਉਹ, ਕਿੱਥੇ ਗਿਆ, ਜਾਂ ਕਿ ਦੋ ਨੰਬਰ ਦੇ ਵਿੱਚ ਤਾਂ ਨਹੀਂ ਕਿਤੇ ਡੈਂਪ ਕਰਤਾ ਇਹਨਾਂ ਨੇ। ਪਰ ਜੇ ਲਾਲਪੁਰਾ ਸਾਹਿਬ ਮੇਰੀ ਗੱਲ ਸੁਣਦੇ, ਜੇ ਪੱਥਰ ਨਾ ਚੁਕਾਇਆ ਹੁੰਦਾ ਇੱਕ ਬੰਦੇ ਦੇ ਪਿੱਛੇ ਲੱਗ ਕੇ ਲਾਲਪੁਰਾ ਸਾਹਿਬ ਨੇ, ਅੱਜ ਆ ਸੱਤਾਂ ਪਿੰਡਾਂ ਦੇ ਵਿੱਚ ਇਹ ਹਾਲਤ ਨਾ ਹੁੰਦੀ। ਅਤੇ ਜੇ ਲਵਾ ਵੀ ਦਿੰਦੇ, ਲਾਲਪੁਰਾ ਸਾਹਿਬ ਦਾ ਵੀ ਨਾਂ ਸਰਕਾਰ ਹੀ, ਇਹਨਾਂ ਦਾ ਹੀ ਨਾਂ ਬਣਨਾ ਸੀ। ਜੇ ਸਿੱਕੀ ਸਾਹਿਬ ਨੇ ਮਨਜ਼ੂਰ ਕਰਾ ਤਾ ਸੀ ਤਾਂ ਲਵਾ ਦਿੰਦੇ ਸਗੋਂ ਅੱਗੇ ਲੱਗ ਕੇ। ਅਤੇ ਇਹਨਾਂ ਨੇ ਇੱਕ ਬੰਦੇ ਦੇ ਲੱਗ ਕੇ ਧੂੰਦੇ ਦੇ ਪਿੱਛੇ ਸਾਡਾ ਧੂੰਦੇ ਦਾ ਬੇੜਾ ਗਰਕ ਕਰਤਾ। ਸਾਰਾ ਪੱਥਰ ਇੱਥੋਂ ਇੱਕ ਕਰੋੜ ਰੁਪਈਆ ਚੁਕਾ ਕੇ ਤੇ ਉੱਥੇ ਪਤਾ ਨਹੀਂ ਕਿੱਥੇ ਲੈ ਗਏ ਕਿੱਥੇ ਨਹੀਂ। ਅਤੇ ਮੈਂ ਤਾਂ ਨ ਨਿਕੰਮੀ ਸਰਕਾਰ ਹੀ ਕਹੂੰਗਾ। ਲਾਲਪੁਰਾ ਸਾਹਿਬ ਉੱਦਾਂ ਦੇ ਬੜੇ ਵਾਅਦੇ ਕਰਦੇ ਆ, ਵਾਧੂ ਪੈਸਾ ਵਾਧੂ, ਅੱਜ ਦੇ ਦੇਣ ਪੈਸਾ ਇੱਥੇ ਸਾਨੂੰ। ਇੱਥੇ ਕੱਲ੍ਹ ਪਰਸੋਂ ਪਿੰਡ ਸਾਡੇ ਨਿਆਣੇ ਖਿਡਾਉਂਦੇ ਫਿਰਦੇ ਚੁੱਕ ਚੁੱਕ, ਆਂਦੇ ਸਾਡੇ ਕੋਲ ਪੈਸਾ ਬੜਾ। ਇੱਥੇ ਆਉਣ, ਅੱਜ ਹੀ ਆਉਣ, ਮੈਂ ਨਾਲ ਆਊਂਗਾ। ਜਾਓ, ਮੈਂ ਕਾਂਗਰਸ ਪਾਰਟੀ ਉੱਪਰ ਉੱਠ ਕੇ ਆਉਂਦਾ, ਮੈਂ ਨਾਲ ਆਊਂਗਾ। ਮੈਨੂੰ ਮੈਸੇਜ ਲਾਉਣ, ਮੈਂ ਨਾਲ ਆ ਕੇ ਵਿਖਾਊਂਗਾ ਹਾਲਤ। ਕੋਈ ਸਾਨੂੰ ਹੁਣ ਇੱਥੇ ਪੋਕਲੈਨ ਦੀ ਲੋੜ ਆ, ਉਹ ਬਾਬਾ ਦਿੱਤੀ ਆ ਤੇ ਸਰਕਾਰ ਆਵੇ, ਪੱਥਰ ਦੀ ਲੋੜ ਆ, ਜਾਂ ਚਲੋ ਪੱਥਰ ਤੋਂ ਨਹੀਂ ਆ ਸਕਦਾ, ਟਿੱਪਰ ਨਹੀਂ ਆ ਸਕਦੇ, ਉਹ ਜੰਬੋ ਬੈਗ ਆ ਜਾਂ ਦੂਜਾ ਤੀਜਾ ਭਰ ਕੇ ਇੱਥੇ ਲਾਉਣ ਨਾਲ ਪ੍ਰਸਾਦ ਨੂੰ।
ਹੁਣ ਕਿਹੜੀਆਂ ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੁਹਾਨੂੰ?
ਪਿੰਡ ਵਾਸੀ ਕਿੰਨਾ ਕੁ ਕੋਲੋਂ ਖਰਚਾ ਕਰ ਲੈਣ, ਦੋ ਦੋ ਵਾਰ ਗਰਾਈਆਂ ਕਰ ਲਈਆਂ, ਕਰੇਟ ਲੱਗਣ ਭਰ ਕੇ। ਇਹ ਸਰਕਾਰ ਦੇ ਕਿ ਰੁੱਖ ਵੜਾ ਵੇਖੋ, ਰੁੱਖ ਵੜਾ ਅਸੀਂ ਆਪ ਆ ਰਹੇ ਅੱਗੇ, ਤੇ ਕੋਈ ਹੈਗਾ ਨਹੀਂ ਸਰਕਾਰ ਦਾ ਸਹਿਯੋਗ। ਜਾਂ ਮੈਂ ਅੱਜ ਵੀ ਵਾਅਦਾ ਕਰਦਾ, ਚੈਲੰਜ ਕਰਦਾ ਲਾਲਪੁਰਾ ਸਾਹਿਬ ਨੂੰ, ਮੌਕੇ 'ਤੇ ਮੇਰੇ ਤੋਂ ਮੈਂ ਨਾਲ ਆਊਂਗਾ, ਨਾਲ ਆਊਂਗਾ। ਇੱਕ ਪਿੰਡ ਦਾ ਸਾਂਝਾ ਬੰਦਾ ਹੋਣ ਦੇ ਨਾਂ 'ਤੇ ਸਾਰੇ ਪਿੰਡ ਬਚਣੇ ਚਾਹੀਦੇ ਆ। ਮੈਨੂੰ ਕੋਈ ਪਾਰਟੀ ਬਾਜੀ ਦਾ ਨਹੀਂ ਆ, ਪਾਰਟੀ ਮੈਨੂੰ ਨਾ ਸਿੱਕੀ ਸਾਹਿਬ ਮੈਨੂੰ ਕਹਿਣਗੇ, ਉਹ ਮੈਨੂੰ ਖੁਦ ਕਹਿਣਗੇ ਜਾਓ ਨਾਲ ਕਰਾਓ ਕੰਮ, ਪਰ ਆਉਣਾ ਚਾਹੀਦਾ। ਉੱਥੋਂ ਪਿੰਡੋਂ ਨਾ ਨਾ ਇੱਕ ਚਾਰ ਦਾ ਵੰਡ ਕੇ ਟਰੱਕ ਜਾਂ ਮੁੜ ਜਾਣ, ਚਾਰ ਦੀ ਲੋੜ ਹੀ ਨਹੀਂ ਸਾਨੂੰ, ਚਾਰ ਦੇ ਸਾਨੂੰ ਆਹ ਬਚਾ ਦੇਣ, ਚਾਰ ਅਸੀਂ ਕੋਈ ਪਾ ਲਾਂਗੇ, ਤੂੜੀਆਂ ਸਾਡੇ ਕੋਲ ਹੈਗੀਆਂ ਵਾ। ਮੈਂ ਵੀ ਉਹ ਪਰਨੇ ਬੱਧੇ ਆ ਨਾਲ ਉੱਥੇ ਨਿਆਣੇ ਖੜਾ ਕੇ ਵਿਹੜਿਆਂ ਦੇ ਵਿੱਚ ਨਾ ਸਾਡੇ ਘਰਾਂ 'ਚ ਪਾਣੀ ਵੜਿਆ, ਉੱਥੇ ਉਹ ਫੋਟੋਆਂ ਫੋਟੋਆਂ ਖਿਚਾ ਕੇ ਦੇ ਕੇ ਕੀ ਕਹੇ ਮੈਨੂੰ ਸਮਝ ਪੁੱਛਣ ਦੱਸਣ ਮੈਨੂੰ ਕੀ ਦੇ ਗਏ ਉਹਨਾਂ ਨੂੰ। ਇਹ ਘਰਾਂ ਦੇ ਵਿੱਚ ਕੋਈ ਪ੍ਰਬੰਧ ਕੀਤਾ, ਘਰਾਂ ਦਾ ਪਾਣੀ ਲੱਗਾ, ਕੋਠੇ ਟੇਢੇ ਹੋਏ ਆ, ਜਾਂ ਤੇ ਉੱਥੇ ਕੋਈ ਉਹਨਾਂ ਦਾ ਘਰ ਖਾਲੀ ਕਰਾ ਕੇ ਕੈਂਪ ਬਣਾਉਣ ਕੋਈ, ਜਾਂ ਉਹਨਾਂ ਜੰਬੋ ਬੈਗ ਦੇ ਕੰਧਾਂ ਨਾਲ ਲਾਉਣ। ਇਹ ਥੋੜ੍ਹੀ ਵੀ ਉੱਥੇ ਉਹਨਾਂ ਫੋਟੋ ਖਿਚਾ ਕੇ ਮੁੜ ਗਏ ਆ, ਉਹ ਨਹੀਂ ਚੰਗਾ ਨਹੀਂ ਲੱਗਦਾ ਇੱਦਾਂ। ਪਰ ਮੌਕੇ ਦੇ ਹਾਲਾਤ ਵੇਖਣ, ਫੋਟੋ ਖਿਚਾਉਣੀਆਂ ਬੜੀਆਂ ਸੌਖੀਆਂ ਵਾ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਜੀ, ਕੀ ਮਸਲਾ ਜੀ?
ਨਵਜੀਤ ਸਿੰਘ ਜੀ, ਪਿੰਡ ਧੂੰਦਾ ਜੀ। ਮਸਲਾ ਇਹ ਆ ਜੀ, ਪਾਣੀ ਦੀ ਢਾਹ ਮਤਲਬ ਦਰਿਆ ਦੀ ਐਨੂੰ ਆ ਗਈ ਆ ਸਾਰੀ, ਤੇ ਕੱਲ ਇੱਥੇ ਸੰਗਤ ਨੇ ਬਹੁਤ ਜ਼ੋਰ ਲਾਇਆ ਬੰਨਣ ਦੇ ਚੱਕਰ 'ਚ, ਵੱਜਾ ਨਹੀਂ। ਰਾਤ ਫਿਰ ਪੋਕਲੈਨ ਲਿਆਂਦੀ ਆ, ਲਿਆਣ ਕੇ ਇੱਥੋਂ ਬੱਧਾ ਆ ਪਾਸਿਓਂ, ਪਰ ਬੱਧੇ ਦਾ ਕੋਈ ਫਾਇਦਾ ਨਹੀਂ ਜੀ।
ਫਾਇਦਾ ਤਾਂ ਨਹੀਂ ਆ ਵੀ ਢਾਹ ਬਹੁਤ ਜ਼ਿਆਦੀ ਆ। ਤੇ ਰਾਤ ਸਰਪੰਚ ਸਾਹਿਬ ਨੂੰ ਹੀ ਕਿਹਾ ਵੀ ਕਿਸੇ ਪਾਸੋਂ ਆਪਾਂ ਹੱਲ ਕਰੀਏ। ਇਹਨਾਂ ਸਿੱਕੀ ਸਾਹਿਬ ਨਾਲ ਗੱਲ ਕੀਤੀ ਤੇ ਭਾਜੀ ਹੋਣੀ ਆਏ ਹੁਣ, ਆਣ ਕੇ ਇਹਨਾਂ ਨੇ ਭਰੋਸਾ ਦਿੱਤਾ ਸਾਨੂੰ ਵੀ ਜਿਹੜੀ ਵੀ ਚੀਜ਼ ਦੀ ਲੋੜ ਆ ਸਾਨੂੰ ਤੁਸੀਂ ਦੱਸੋ ਤੇ ਅਸੀਂ ਤੁਹਾਨੂੰ ਮੁਹੱਈਆ ਕਰਾਉਂਦੇ ਆ। ਅਸੀਂ ਸਰਕਾਰ ਗਾੜੀ ਵੀ ਬੇਨਤੀ ਕਰਦੇ ਆ, ਪ੍ਰਸ਼ਾਸਨ ਦੇ ਗਾੜੀ ਵੀ ਬੇਨਤੀ ਕਰਦੇ ਆ ਵੀ ਸਾਨੂੰ ਤੋੜੇ ਮੁਹੱਈਆ ਕਰਾਏ ਜਾਣ, ਡੀਜ਼ਲ ਮੁਹੱਈਆ ਕਰਾਇਆ ਜਾਵੇ, ਵੱਧ ਤੋਂ ਵੱਧ ਸਾਨੂੰ ਮਤਲਬ ਲੇਬਰ ਦੀ ਵੀ ਲੋੜ ਇੱਥੇ, ਲੇਬਰ ਮੁਹੱਈਆ ਕਰਾਈ ਜਾਵੇ ਤੇ ਇਹ ਇੱਥੇ ਸਪਾਰ ਲੱਗਣਗੇ ਫੇਰ ਢਾਹ ਰੁਕਣੀ ਆ, ਨਹੀਂ ਤੇ ਇਹ ਬੰਨ ਸਾਰਾ ਹੀ ਡੇਪਣਾ, ਚੌਹਾਂ ਪੰਜਾਂ ਪਿੰਡਾਂ ਦਾ ਨੁਕਸਾਨ ਹੋਣਾ ਜੀ। ਧੂੰਦੇ ਦਾ ਤੇ ਹੋਣਾ ਜਿਹੜਾ ਪਿੰਡ ਨੂੰ ਵੀ ਢਾਹ ਲੱਗਣ ਡਈ ਆ ਧੂੰਦੇ ਨੂੰ। ਤੇ ਦੂਸਰੀ ਬੇਨਤੀ ਆ ਵੀ ਪੈਲੀ ਘੱਟੋ ਘੱਟ ਵੀ ਮਾਣਕ ਦੇਕਾ, ਧੂੰਦਾ, ਭੈਲ, ਜੌਲ ਉਹ ਤੇ ਅੱਗੇ ਵਿਚਾਰੇ ਗਾਲੇ ਪਾਸੇ ਨੂੰ ਡੁੱਬ ਗਏ। ਇੱਥੋਂ ਪਾਣੀ ਟੁੱਟਦਾ ਤੇ ਪੈਲੀਆਂ ਨੂੰ ਖਾਰ ਲੱਗ ਜਾਣੀ ਆ, ਸਿੱਧਾ ਦਰਿਆ ਹੋ ਜਾਣਾ ਇੱਥੋਂ, ਕੋਈ ਫਾਇਦਾ ਨਹੀਂ ਹੋਣਾ।
ਹੁਣ ਆਪਾਂ ਇਹਨੂੰ ਬੰਨਣ ਵਾਸਤੇ ਕਰੀਏ ਫਿਰ।
ਇਹਨੂੰ ਬੰਨਣ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿਓ ਜੀ।
ਕੋਈ ਗੱਲ ਨਹੀਂ, ਤੁਸੀਂ ਬੰਨੋ, ਤੁਸੀਂ ਬੰਨੋ, ਅਸੀਂ ਸਾਡੀ ਪੂਰੀ ਟੀਮ ਸਿੱਕੀ ਸਾਹਿਬ ਦੀ ਤੁਹਾਡੇ ਕੋਲ ਆ ਇੱਥੇ ਚੌਵੀ ਘੰਟੇ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ, ਦਿਨ ਤੇ ਰਾਤ, ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਅਸੀਂ ਤੁਹਾਡੇ ਕੋਲ ਕੱਲੀ ਜਾਉਂਦੇਗੇ।
ਹਾਂਜੀ, ਤੇ ਅਸੀਂ ਮੌਜੂਦਾ ਸਰਕਾਰ ਨੂੰ ਵੀ ਆਉਂਦੇ ਹਾਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦੇਣ ਆਣ ਕੇ ਇੱਥੇ ਤੇ ਸਾਡੇ ਨਾਲ ਖਲੋਣ, ਸੰਗਤ ਦੇ ਨਾਲ ਖਲੋਣਗੇ ਤੇ ਫੇਰ ਹੀ ਗੱਲ ਬਣਨੀ ਆ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਆਣ ਕੇ ਡੀਸੀ ਸਾਹਿਬ ਇੱਥੇ ਮੌਕਾ ਵੇਖਣ, ਆਣ ਕੇ ਮੌਕਾ ਵੇਖ ਕੇ ਸਾਨੂੰ ਦੱਸਣ ਵੀ ਕੀ ਕਰਨਾ, ਇੱਥੇ ਸਪਾਰ ਲੱਗਣਗੇ ਫੇਰ ਕਿਸੇ ਪਾਸੇ ਭਾਜੀ ਇਹ ਗੱਲ ਬਣਨੀ ਆ। ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਆਏ ਜੋ, ਆਣ ਕੇ ਸਾਡੀ ਸਾਰ ਲੈਣ ਦੇ ਜੋ, ਤੇ ਸਾਨੂੰ ਤੁਸੀਂ ਡੀਜ਼ਲ ਮੁਹੱਈਆ ਕਰਾਓ, ਤੋੜੇ ਮੁਹੱਈਆ ਕਰਾ ਦਿਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਸਾਡਾ ਫਰਜ਼ ਹੈ ਜੀ, ਸਾਡਾ ਫਰਜ਼ ਹੈ, ਸਾਡਾ ਫਰਜ਼ ਹੈ ਜੀ, ਸਾਡਾ ਪਰਿਵਾਰ ਹੈ। ਤੁਸੀਂ
ਡੀਸੀ ਸਾਹਿਬ ਨਾਲ ਵੀ ਗੱਲ ਕਰੋ ਤੁਸੀਂ।
ਆ ਜਾਓ, ਡੀਜ਼ਲ ਆਪਾਂ ਹੁਣੇ ਲੈ ਲੈਂਦੇ ਜੀ, ਆ ਜਾਓ, ਡੀਜ਼ਲ ਆਪਾਂ ਲੈ ਕੇ ਭੇਜ ਦਿੰਦੇ ਹੈਗੇ।
ਹਾਂਜੀ, ਡੀਸੀ ਸਾਹਿਬ ਨਾਲ ਵੀ ਗੱਲ ਕਰੋ ਕਰਕੇ ਤੇ ਇੱਧਰੋਂ ਤੁਸੀਂ ਦੂਰਾ ਦੇਖੋ, ਇੱਧਰ ਭਾਈ ਮਾਰਿਓ ਕੈਮਰਾ, ਇੱਧਰ ਮਾਰ ਕੇ ਦੇਖੋ ਵੀ ਢਾਹ ਕਿੰਨੀ ਆ। ਜਿੰਨਾ ਚਿਰ ਇਹ ਸਪਾਰ ਨੋਚਾਂ ਨਾ ਲੱਗੀਆਂ ਇਹ ਨਹੀਂ ਜੋ ਖਲੋਣਾ, ਜਿੰਨਾ ਮਰਜ਼ੀ ਅਸੀਂ ਪੋਕ ਲੈਣਾ ਨਾ ਬੰਨ੍ਹ ਲਈਏ, ਜਿੱਦਾਂ ਮਰਜ਼ੀ ਬੰਨ੍ਹ ਲਈਏ।
ਆਹ ਤੇੜ ਵੀ ਦਿਖਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।